ਬਲੈਕ 'ਚ ਪੈਟਰੋਲ ਲੈਣਾ ਪਿਆ 150 ਰੁਪਏ ਲੀਟਰ। ਤਾਂ ਬੀਬੀ ਜਿਹੜੀ ਦੁਕਾਨ ਵਾਲੀ ਇਹ ਤੋਂ ਲੈ ਲਿਆ। ਅਗਲਾ ਪੰਪ ਆਉਣਾ ਕਰੂ ਜਾ ਕੇ।
ਇਹ ਵਾਲੀ ਦੁਕਾਨ ਤੋਂ ਲਿਆ।
ਉਹ ਕਹਿੰਦੀ ਵੀ 1 ਰੁਪਈਆ ਵੀ ਘਟਾਉਂਦੇ ਨਹੀਂ ਆ।
ਅਸੀਂ ਲੁੱਟਣਾ ਹੀ ਆ।
150 ਕਹਿੰਦੀ ਪੱਕਾ ਫਿਕਸ ਆ, ਕਹਿੰਦੀ ਇਹ ਮੇਰਾ ਰੇਟ ਨਹੀਂ ਆ, ਇਹ ਸਾਰਿਆਂ ਦਾ ਇੱਕ ਆ ਕਹਿੰਦੀ।
ਤਾਂ ਹੀ ਤੇ ਮੈਂ ਤੁਹਾਨੂੰ ਕਿਹਾ ਵਾ ਇਹ ਬਸ ਇੱਕ ਆਪਣੀ ਕੌਮ ਹੀ ਆ ਜਿਹੜੀ ਫ੍ਰੀ
ਆਹੋ, ਵੀ ਜਦੋਂ ਕੋਈ ਮਤਲਬ ਮੁਸੀਬਤ ਆ ਜਾਵੇ ਤੇ ਉਦੋਂ ਫਿਰ ਆਪਣੇ ਕਹਿੰਦੇ ਵੀ ਆ ਲੋ ਚੱਕੋ, ਕਹਿੰਦੇ ਅੱਜ ਤੁਸੀਂ ਇੱਥੇ ਹੀ ਰੁਕਣਾ ਤੇ ਇਹਨਾਂ ਦੇ ਘਰ ਦਾ ਕੰਮ ਚੱਲ ਰਿਹਾ।
ਸਾਡੇ ਕੋਲ ਹੀ ਰੁਕਣਾ ਆ।
ਇਹਨਾਂ ਨੇ ਬੜੀ ਖੇਚਲ ਕੀਤੀ ਹੈ ਬਈ। ਆ ਚਾਹ ਪਾਣੀ ਤੋਂ ਬਾਅਦ ਚ ਹੁਣ ਰੋਟੀ ਪਾਣੀ ਦੀ ਵਾਰੀ ਆ ਗਈ। ਤੁਸੀਂ ਲਦਾਖ ਵਿੱਚ ਹੋਵੋ ਤੇ ਪਹਾੜਾਂ ਨੂੰ ਕੋਲੋਂ ਆ ਕੇ ਨਾ ਮਿਲੋ, ਇਹ ਗੱਲ ਗਲਤ ਆ ਫਿਰ। ਸਤਿ ਸ਼੍ਰੀ ਅਕਾਲ ਜੀ, ਲਦਾਖ ਸੀਰੀਜ਼ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਇਸ ਵੇਲੇ ਅਸੀਂ hanle ਆ
ਤੇ ਪਿੱਛੇ ਸਾਡੇ ਬੋਰਡ ਲੱਗਾ ਵੇ ਟੂ ਉਮਲਿੰਗਲਾ ਦਾ। ਇੱਥੋਂ 92 ਕਿਲੋਮੀਟਰ ਆ, ਪਰ ਅਸੀਂ ਜਾ ਨਹੀਂ ਸਕਣਾ ਕਿਉਂਕਿ ਸਾਡੇ ਕੋਲ ਪੈਟਰੋਲ ਘੱਟ ਆ ਗੱਡੀ ਦੇ ਵਿੱਚ।
ਜਿਵੇਂ ਤੁਹਾਨੂੰ ਪਤਾ ਵੀ ਕੱਲ ਅਸੀਂ ਜਦੋਂ nyoma ਤੋਂ ਆ ਰਹੇ ਸੀ, nyoma ਪੁੱਛਿਆ ਸੀ ਤੇ ਪੈਟਰੋਲ ਪੰਪ ਦਾ ਉਹਨਾਂ ਦਾ ਜਨਰੇਟਰ ਖਰਾਬ ਹੋਇਆ ਪਿਆ।
ਜਨਰੇਟਰ ਖਰਾਬ ਹੈ ਤੇ ਜਨਰੇਟਰ ਸਹੀ ਕਰਾਉਣ ਨੂੰ ਲੈ ਕੇ ਗਏ ਸੀਗੇ ਤੇ ਉਮੀਦ ਆ ਕਿ ਅੱਜ ਸ਼ਾਇਦ ਚੱਲ ਪਿਆ ਹੋਵੇ ਤੇ ਅਸੀਂ ਉੱਥੋਂ ਜਾ ਕੇ nyoma ਤੋਂ ਹੀ ਗੱਡੀ 'ਚ ਪੈਟਰੋਲ ਪਵਾ ਲਈਏ।
ਹੂੰ ਹੂੰ ਤੇ ਫਿਰ ਉੱਥੋਂ leh ਨੂੰ ਜਾਵਾਂਗੇ।
ਤੇ ਜੇਕਰ ਹਾਂਜੀ, ਜੇਕਰ ਹੁੰਦਾ ਤਾਂ ਅਸੀਂ ਫਿਰ ਇੱਧਰ ਜ਼ਰੂਰ ਜਾਣਾ ਸੀ ਵਾਇਆ ਫੋਟੀਲਾ ਟੌਪ ਹੋ ਕੇ।
ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ nyoma ਪਹੁੰਚਦੇ ਹਾਂ। ਜੇ ਉੱਥੋਂ ਪੰਪ ਮਤਲਬ ਜਨਰੇਟਰ ਠੀਕ ਹੋ ਗਿਆ ਤੇ ਤੇਲ ਉਹ ਪਵਾ ਲਾਂਗੇ, ਨਹੀਂ ਤੇ ਫਿਰ ਆਪਾਂ ਨੂੰ ਬਲੈਕ ਮਾਰਕੀਟ 'ਚ ਖਰੀਦਣਾ ਪੈਣਾ ਤੇ ਫਿਰ leh ਪਹੁੰਚਾਂਗੇ ਉੱਧਰ।
ਖਰੀਦਣਾ ਪੈਣਾ ਆ।
ਤੇ ਉਹ ਫਿਰ ਕਰੂ ਪੰਪ ਆਉਂਦਾ ਜਾ ਕੇ, ਕਰੂ ਜਾਂ ਖਰੂ ਕਹਿੰਦੇ ਇਹ। ਤੇ ਆਪ ਹਾਂ ਜੀ ਜੀ ਜੀ।
ਤੇ ਉਹ ਤਾਂ ਫਿਰ leh ਦੇ ਲਾਗੇ ਹੀ ਪੈ ਜਾਂਦਾ ਆ।
ਤੇ ਆਹ ਚੌਂਕ ਆ ਇੱਧਰ hanle ਪਿੰਡ, ਉਹ ਸਾਹਮਣੇ ਦਿਖ ਰਿਹਾ ਜਿਹੜੇ ਪਹਾੜ ਆ ਉਹਨਾਂ ਦੇ ਬਿਲਕੁਲ ਗੋਦ ਦੇ ਵਿੱਚ ਆਹ ਪਿੰਡ। ਤੇ ਆਹ ਆਈ ਲਵ hanle, ਇੱਥੇ ਸਾਰੇ ਬੋਰਡ ਵਗੈਰਾ ਲੱਗੇ ਆ ਵੀ ਕਿਹੜੇ ਪਾਸੇ ਨੂੰ ਕੀ ਆ। ਤੇ ਹੁਣ ਆਪਾਂ leh ਇੱਥੋਂ 250 ਕਿਲੋਮੀਟਰ ਹੈਗਾ ਤਕਰੀਬਨ।
ਹਾਂਜੀ, ਇਹ ਉਮਲਿੰਗਲਾ ਟੌਪ ਉਹ ਆ ਜਿੱਥੋਂ ਕਿ ਚਾਈਨਾ ਦਿਖਦਾ, ਚਾਈਨਾ ਦਾ ਮਤਲਬ ਬਾਰਡਰ ਦਿਖਦਾ, ਚਾਈਨਾ ਸ਼ਹਿਰ, ਚਾਈਨਾ ਦੇਸ਼ ਨਹੀਂ ਦਿਖਦਾ, ਉਹਦੀ ਹੱਦ ਦਿਖਦੀ ਆ।
ਆਹੋ, ਤੇ ਇੱਧਰ ਵੀ ਫਟੀਲਾ ਜਦੋਂ ਚੜ੍ਹਦੇ ਆ ਵਾਹਵਾ ਕੈਂਚੀਆਂ ਜਿਹੀਆਂ ਆਉਂਦੀਆਂ, ਤੇ ਮਨ ਸੀਗਾ ਵੀ ਜਾ ਕੇ ਆਉਣਾ, ਪਰ ਹੁਣ ਕੀ ਕਰੀਏ, ਇਹ ਕੱਲ nyoma ਪੰਪ ਵਾਲਿਆਂ ਨੇ ਥੋੜਾ ਸਾਡਾ ਪਲਾਨ ਖਰਾਬ ਕਰਤਾ ਹੈ।
ਹਾਂਜੀ, ਜੇਕਰ ਉਹ ਪੈ ਜਾਂਦਾ ਫਿਰ ਅਸੀਂ ਜ਼ਰੂਰ ਜਾਣਾ ਸੀਗਾ, ਕਿਉਂਕਿ 92 ਜਾਣ ਤੇ ਜੇਕਰ ਵਾਪਸ ਇੱਧਰ ਹੀ ਆਉਣਾ, ਵੈਸੇ ਤਾਂ leh ਨੂੰ ਵੀ ਅੱਗੇ ਦੀ ਰਸਤਾ ਹੈਗਾ ਆ।
ਹਾਂ ਫਿਰ ਚਲੋ ਉਧਰ ਦੀ ਵੀ ਨਿਕਲ ਸਕਦੇ ਆ, ਪਰ ਉਧਰ ਫਿਰ ਪੰਪ ਪੰਪ ਕੋਈ ਨਹੀਂ ਆਉਂਦਾ।
ਹਾਂਜੀ,
ਸੋ ਇਸ ਕਰਕੇ ਟੈਂਕ ਫੁੱਲ ਹੋਊਗਾ ਤੇ ਫਿਰ ਹੀ ਉਧਰ ਜਾਣ ਦਾ ਫਾਇਦਾ ਸੀਗਾ। ਤੇ ਬਲੈਕ ਮਾਰਕੀਟ 'ਚ ਫਿਰ ਇੰਨਾ ਤੇਲ ਪਵਾਉਣ ਦਾ ਫਾਇਦਾ ਨਹੀਂ ਕੋਈ ਜ਼ਿਆਦਾ, ਕਿਉਂਕਿ ਇਹ ਲੈਂਦੇ ਆ 150 ਰੁਪਈਏ ਤੋਂ ਉੱਪਰ ਲੈਂਦੇ ਸੀਗੇ ਉੱਥੇ ਹੀ, ਤੇ ਇੱਥੇ ਤੇ ਜ਼ਿਆਦਾ ਲੈਂਦੇ ਹੋਣੇ ਆ।
ਇਸ ਕਰਕੇ ਵਾਪਸ ਹੀ ਹੁਣ ਮੁੜਨਾ ਪੈਣਾ ਪਿੱਛੇ ਨੂੰ। ਕੋਈ ਗੱਲ ਨਹੀਂ, ਕੋਈ ਚੀਜ਼ਾਂ ਨਾ ਦੁਬਾਰਾ ਆਉਣ ਦੇ ਲਈ ਛੱਡਣੀਆਂ ਚਾਹੀਦੀਆਂ ਹੀ ਆ।
ਅਗਲੀ ਵਾਰ ਲਈ ਛੱਡਣ। hanle ਤੋਂ ਨਿਕਲਦੇ ਸਾਰ ਹੀ ਮਿਲਟਰੀ ਦੀ ਕੰਟੀਨ ਆ, ਤੇ ਆਹ ਐਲਟੀਟਿਊਡ ਲਿਖਿਆ you are at 15,300 ਫੁੱਟ। ਇੱਥੋਂ ਆਪਾਂ ਥੋੜਾ ਬਹੁਤਾ ਖਾ ਪੀ ਲੈਂਦੇ ਆ ਕੁਛ।
ਅਸੀਂ ਇੱਥੋਂ ਖਾਧੇ ਆ ਬਰਗਰ। ਆਹ ਦੇਖੋ ਪਹਿਲਾਂ ਇੱਧਰ, ਉਹ ਜੀਪ ਫੋਟੋਆਂ ਖਿਚਾਉਣ ਲਈ।
ਖਿਚਾ ਲਾਂ?
ਬਹਿ ਕੇ ਕਹਿੰਦੇ ਫੋਟੋ ਖਿਚਾਓ ਇੱਥੇ। ਆ ਵੀ ਇਹਦੇ 'ਚ ਫੌਜੀ ਬਣ ਕੇ ਖਿਚਾ ਸਕਦੇ ਹੋ।
ਅੱਛਾ, ਆ ਦੇ।
ਲਓ ਵੀ ਲਦਾਖ ਦਾ ਮੀਂਹ ਵੀ ਵੇਖ ਲਓ। ਅਸੀਂ ਯਾਰ ਥੋੜਾ ਜਿਹਾ ਨਿਕਲੇ ਸੀ ਉੱਥੋਂ ਖਾ ਪੀ ਕੇ ਤੇ ਨਾਲ ਹੀ ਲਦਾਖ 'ਚ ਮੀਂਹ ਆ ਗਿਆ।
ਉਧਰੋਂ ਜਿਹੜਾ ਬੱਦਲ ਚੜ ਕੇ ਆਈ ਨਾ, ਸਾਰਾ ਇੱਧਰ ਨੂੰ ਹੀ ਆ ਗਿਆ, ਇੱਧਰ ਵਰਨ ਲੱਗ ਗਿਆ ਤੇ ਪਿੱਛੇ ਮੈਂ ਵੇਖਿਆ ਉੱਥੇ ਧੁੱਪ ਨਿਕਲੀ ਪਈ ਹੈ।
ਤਾਂ ਸ਼ੀਸ਼ੇ ਰਾਹੀਂ ਹਾਲੇ ਵੀ ਮੈਨੂੰ ਇੰਜ ਹੀ ਦਿਖਦਾ ਉਹ ਪਿੱਛੇ ਧੁੱਪ ਨਿਕਲੀ ਪਈ ਹੁੰਦੀ ਹੈ।
ਹਾਂ ਹਾਂ, ਮੈਂ ਵੀ ਪਿੱਛੇ ਮੁੜ ਕੇ ਵੇਖਿਆ ਨਾ,
ਉਹ ਵੈਸੇ ਅੱਗੇ ਵੀ ਧੁੱਪ ਆ ਹਾਲੇ, ਉਹ ਚੋਟੀਆਂ ਤੇ ਧੁੱਪ ਪੈ ਰਹੀ ਮੋਹਰਲੇ ਪਾਸੇ ਵੀ, ਜਿੱਦਾਂ ਅਸੀਂ ਗਾਂਹ ਨੂੰ ਆਪਾਂ ਜਾ ਰਹੇ ਹਾਂ। ਸੋ ਪਹਾੜਾਂ ਵੈਸੇ ਤੇ ਸਪੀਤੀ ਤੇ ਲਦਾਖ ਇਹਨਾਂ 'ਚ ਮੀਂਹ ਪੈਂਦਾ ਪਰ ਬਹੁਤ ਘੱਟ ਪੈਂਦਾ, ਓਡੀਆਂ ਕਣੀਆਂ ਨਹੀਂ ਡਿੱਗਦੀਆਂ ਤੇ ਬਸ ਭੂਰ ਜੀ ਹੁਣ ਨਾਰਮਲ ਹੋ ਗਿਆ, ਹੋ ਚੱਲਿਆ ਖਤਮ।
ਘਟ ਵੀ ਗਿਆ। ਹਾਂਜੀ,
ਮਿੰਟਾਂ ਕੁ ਸਕਿੰਟਾਂ ਵਾਲਾ ਮੀਂਹ ਆਉਂਦਾ ਇੱਥੇ। ਤੁਸੀਂ ਲਦਾਖ ਵਿੱਚ ਹੋਵੋ ਤੇ ਪਹਾੜਾਂ ਨੂੰ ਕੋਲੋਂ ਆ ਕੇ ਨਾ ਮਿਲੋ, ਇਹ ਗੱਲ ਗਲਤ ਆ। ਫਿਰ ਆਹ ਪਹਾੜ ਹਰੇ ਜਿਹੇ ਰੰਗ ਦੇ ਨੇ ਸਾਨੂੰ ਖਿੱਚਿਆ ਤਾਂ ਅਸੀਂ ਇੱਧਰ ਨੂੰ ਆ ਗਏ। ਇਹ ਕੱਲ ਵੀ ਅਸੀਂ ਜਾਂਦੇ ਵੇਖ ਰਹੇ ਸੀਗੇ, ਹਰੇ ਰੰਗ ਵਾਲਾ ਹੀ ਹੈ।
ਹਰੇ ਰੰਗ ਵਾਲੇ।
ਬੱਦਲਵਾਈ ਦਾ ਕਰਕੇ ਰੰਗ ਉਸ ਹਿਸਾਬ ਨਾਲ ਦੇਖ ਭਾਵੇਂ ਨਾ ਰਿਹਾ ਹੋਵੇ। ਵੈਸੇ ਇੱਧਰ ਮੌਸਮ ਸਾਫ਼ ਹੋ ਗਿਆ ਵਾਵਾ।
ਉੱਪਰ ਚੜ ਕੇ ਹੋਰ ਵੀ ਕਈ ਦਿਖਣੇ ਆ।
ਆਹੋ, ਪਹਾੜ ਪਹਾੜਾਂ ਪਿੱਛੇ ਪਹਾੜ ਤੇ ਉਹਨਾਂ ਪਿੱਛੇ ਹੋਰ ਪਹਾੜ।
ਹਵਾ ਵੀ ਠੰਡੀ ਹੋ ਗਈ।
ਉਹ ਗੱਡੀ ਥੱਲੇ ਰਹਿ ਗਈ।
ਇੱਧਰ ਤਾਂ ਰੇਤਾ ਹੀ ਆ ਨਿਰਾ। ਕਣੀਆਂ ਆ ਗਈਆਂ ਤੇ ਅਸੀਂ ਪਹਾੜ ਦੇ ਨੂੰ ਆਹ ਵਾਲੇ ਦੇ ਸਿਖਰ ਤੇ ਜਾ ਕੇ ਆਏ ਆ, ਕਿਉਂਕਿ ਗੱਡੀ ਜਮਾ ਤਾਂ ਲੈ ਆਂਦੀ ਸੀਗੀ, ਇੱਥੋਂ ਤੱਕ ਲੈ ਆਂਦੀ ਸੀ ਤੇ ਮੋੜ ਕੇ ਲਾਤੀ ਸੀ।
ਭੱਜੋ, ਕਣੀਆਂ ਵੀ ਮੋਟੀਆਂ ਆ।
ਆਹੋ, ਇੱਧਰ ਸੱਜੇ ਹੱਥ ਮਨਪੀ ਮੇਰੇ ਵਾਲੇ ਪਾਸੇ ਦੇਖੋ ਲਾਲ ਪਹਾੜ। ਈਰਾਨ 'ਚ ਐਵੇਂ ਦਾ ਰੰਗ ਸੀ ਪਹਾੜ ਦਾ, ਰੈੱਡ ਬੀਚ ਸੀ ਨਾ ਉੱਥੇ,
ਲਾਲ ਰੰਗ ਦਾ,
ਲਾਲ ਮਿੱਟੀ ਸੀ। ਪਰ ਉਹ ਵਾਲੀ ਮਿੱਟੀ ਹੋਰ ਤਰ੍ਹਾਂ ਦੀ ਆ, ਮਸਾਲੇ ਚਟਣੀਆਂ 'ਚ ਵੀ ਵਰਤਦੇ ਸੀ ਉਹ ਵਾਲੀ ਤਾਂ। ਇਹ ਤਾਂ ਜਸਟ ਇੱਕ ਰੰਗ ਜਿਹਾ ਹੀ ਹੈ ਇਹਦਾ।
ਪਰ ਸੋਹਣਾ ਲੱਗਦਾ ਆ। ਕਿੰਨੇ ਰੰਗ ਬਦਲਦੇ ਨੇ ਪਹਾੜ ਇੱਥੇ ਆ ਕੇ ਨਾ,
ਕਮਾਲ ਕਰਦੇ ਆ, ਕਮਾਲ।
ਮਿੰਟਾਂ ਮਿੰਟਾਂ 'ਚ ਹੀ ਰੰਗ ਬਦਲੀ ਜਾ ਰਹੇ ਆ, ਪਰ ਸੋਹਣੇ ਬਹੁਤ ਲੱਗ ਰਹੇ ਆ।
ਇਹ
ਇਹਨਾਂ ਦੇ ਬਦਲਦੇ ਰੰਗ ਬੰਦੇ ਨੂੰ ਖਿੱਚਦੇ ਆ।
ਚੱਕਰ ਪਤਾ ਕੀ ਆ, ਹੁਣ ਜਿੱਦਾਂ ਧੁੰਦਲਾ ਜਿਹਾ ਇਹਦੇ 'ਚ ਵੀ ਸੋਹਣੇ ਲੱਗਦੇ, ਪਰ ਧੁੱਪ 'ਚ ਹੋਰ ਜ਼ਿਆਦਾ ਰੰਗ ਨਿਖਰ ਕੇ ਆਊਗਾ ਇਹਨਾਂ ਦਾ। ਜਿੱਦਾਂ ਹੁਣ ਉਹ ਪਿਛਲੇ ਪਾਸੇ ਜਿਹੜਾ ਮੇਰੇ ਇੱਧਰ ਦਿਖ ਰਿਹਾ, ਉਹ ਤੇ ਹੁਣ ਲੋ ਪੈ ਰਹੀ ਹੈ ਮਾੜੀ ਮਾੜੀ ਉਹ।
ਹਾਂਜੀ ਹਾਂਜੀ, ਉਹ ਉੱਤੇ ਥੋੜੀ ਧੁੱਪ ਹੈਗੀ ਆ, ਇੱਧਰ ਬੱਦਲਵਾਈ ਜੀ ਆ, ਉਹਨਾਂ ਦੇ ਉੱਪਰਲੇ ਵਾਲੇ ਤੇ ਬੱਦਲ ਹੀ ਨੇ ਪਰ।
ਹਾਂ, ਉਹ ਬੱਦਲ ਹੀ ਨੇ।
ਹਾਂ, ਇਹ ਲਦਾਖ ਦੇ ਖੁੱਲੇ ਮੈਦਾਨ ਵੀ ਬੜੇ ਸੋਹਣੇ ਲੱਗਦੇ ਆ।
ਆਹ ਦੇਖੋ ਹੁਣ ਮੂਹਰੇ ਨੂੰ ਸਾਰਾ ਬੱਦਲ ਆ, ਪਰ ਉਹ ਉੱਚੀਆਂ ਚੋਟੀਆਂ ਵਿੱਚੋਂ ਫੇਰ ਚਮਕਣ ਲੱਗ ਪੈਂਦੀਆਂ, ਵਧੀਆ ਲੱਗਦੀਆਂ ਫਿਰ ਉੱਦਾਂ ਦੀਆਂ।
ਇੱਧਰਲੇ ਹੱਥ ਮੇਰੇ ਹੱਥ ਵੀ ਇੱਕ ਸੋਹਣਾ ਜਿਹਾ ਆ
ਤੁਹਾਡੇ ਹੱਥ ਤੇ ਪੂਰੀ ਗਰੀਨਰੀ ਆ, ਸਿੰਧ ਦਰਿਆ, ਕਿਉਂਕਿ ਬੜਾ ਸ਼ਾਂਤ ਜਿਹਾ ਇਹ।
ਇੱਧਰ। ਹਾਂ, ਸ਼ਾਂਤ ਵਹਿ ਰਿਹਾ ਐਨ ਪੂਰਾ, ਜਿੱਦਾਂ ਆਪਣੇ ਉਧਰ ਪੰਜਾਬ 'ਚ ਵਹਿੰਦੇ ਸਤਲੁਜ ਤੇ ਬਿਆਸ, ਕਿਉਂਕਿ ਇਹ ਵੀ ਪਲੇਨ ਘਾਟੀ ਹੈ ਨਾ, ਤੇ ਉਧਰ ਵੀ ਉਹ ਪਲੇਨ 'ਚ ਵਹਿੰਦੇ, ਇਸ ਕਰਕੇ ਜਿੱਥੇ ਫਿਰ ਨਿਵਾਣ 'ਚ ਹੋਣ ਜਾਂ ਪੱਥਰ ਹੋਣ, ਫਿਰ
ਹਾਂ ਹਾਂਜੀ। ਇੱਧਰ ਪਾਣੀ ਵੀ ਹਲੇ ਥੋੜਾ ਲੱਗ ਰਿਹਾ,
ਉੱਥੇ ਪੂਰਾ ਫਿਰ ਰੌਲਾ ਪਾਉਂਦੇ ਆ।
ਗਾਂਹ ਜਾ ਕੇ ਇਹ ਵੀ ਹੁਣ ਪਾਊਗਾ
ਜਦੋਂ ਮਿਲਦੇ ਜਾਂਦੇ ਨਾ ਆਪਸ 'ਚ ਫਿਰ ਨਦੀਆਂ ਹੋਰ
ਫਲੋ ਵੱਧਦਾ ਜਿੱਦਾਂ ਉਹਦੇ ਨਾਲ ਹੁੰਦਾ।
ਫਿਰ ਉਦੋਂ ਵੀ ਹੁੰਦਾ ਆ। ਕਿਣਮਿਣ ਕਿਣਮਿਣ ਹੋਈ ਜਾ ਰਹੀ ਹੈ, ਠੰਡ ਹੋਈ ਪਈ ਆ।
ਆਪਾਂ ਉਹ ਵਾਲੇ ਟੀ ਪੁਆਇੰਟ ਤੇ ਪਹੁੰਚ ਗਏ ਆ, ਜਿਹੜਾ ਆ ਸਿੱਧਾ ਇੱਧਰ ਨੂੰ ਚੱਲ ਜਾਣਾ leh ਵੱਲ ਨੂੰ, nyoma ਥਾਣੀ, ਤੇ ਇੱਧਰ ਸੱਜੇ ਹੱਥ ਡੁੰਗਟੀ ਵਾਲਾ ਰਾਹ ਆ। ਤੇ ਇਹ ਵੀ ਵੈਸੇ ਜਾਂਦਾ ਆ, ਪਰ ਇੱਧਰ ਪੰਪ ਪੁੰਪ ਹੈ ਨਹੀਂ ਕੋਈ, ਤਾਂ ਆਪਾਂ ਇੱਧਰ ਦੀ ਸਾਹਮਣੇ ਸਿੱਧਾ nyoma ਥਾਣੀ ਹੀ ਜਾਵਾਂਗੇ। ਤੇ ਹੁਣ ਮੂਹਰੇ ਆਪਣੇ ਉਹ ਆਉਣਾ ਹੈ ਸਿੰਧ ਦਰਿਆ ਤੇ ਬਣਿਆ ਪੁਲ, ਤੇ ਪੁਲ ਜਦੋਂ ਆਪਾਂ ਟੱਪਾਂਗੇ ਫਿਰ ਆਪਣੀ ਜਿਹੜੀ ਕੱਲ੍ਹ ਚੈਕਿੰਗ ਕਰਾ ਕੇ ਪਾਸ ਦਿਖਾ ਕੇ ਇੱਧਰ ਆਏ ਸੀਗੇ, ਉਧਰੋਂ ਇਨ ਹੋਇਆ ਸੀ, ਹੁਣ ਆਪਣਾ ਆਊਟ ਹੋਊਗਾ ਉਹ।
ਚੈੱਕ ਪੋਸਟ ਆਉਣੀ ਆ
ਆਰਮੀ ਦੀ। ਉਹ ਇੱਦਾਂ ਦੀਆਂ ਚੈੱਕ ਪੋਸਟਾਂ ਆਉਂਦੀਆਂ ਰਹਿੰਦੀਆਂ ਲਦਾਖ ਘੁੰਮਦੇ ਆ, ਤੇ ਉਹ ਪਰਮਿਟ ਤੁਸੀਂ ਵਿਖਾ ਕੇ ਬਸ ਆਪਣੀ ਐਂਟਰੀ ਕਰਾ ਕੇ ਤੇ ਉੱਥੋਂ ਲੰਘ ਸਕਦੇ ਹੋ।
ਡੁੰਗਟੀ ਇੱਧਰਲੇ ਪਾਸੇ ਆਣਾ, ਸੱਜੇ ਹੱਥ ਤੁਹਾਡੇ।
ਹਾਂਜੀ, ਡਿਊਟੀ ਇੱਧਰ ਆ।
ਇੱਧਰ ਨੂੰ ਤਾਰਾ ਵੀ ਇੱਕ ਅੱਗੇ, ਜਿੱਥੇ ਆਪਾਂ ਰੁਕਣਾ ਨਾ ਉੱਥੇ ਬੋਰਡ ਲੱਗਾ ਸੀ ਤਾਰਾ।
ਮੂਹਰੇ ਇੰਡੀਅਨ ਆਇਲ ਦੇ ਟੈਂਕਰ ਜਾ ਰਹੇ ਆ। ਇਹ ਜਿਹੜੀ ਆਪਣੀ ਫੌਜ ਇੱਥੇ ਬੈਠੀ ਆ ਬਾਰਡਰ ਏਰੀਏ 'ਚ, ਉਹਨਾਂ ਸਾਰਿਆਂ ਨੂੰ ਇਹ ਤੇਲ ਸਪਲਾਈ ਕਰਦੇ ਆ ਇੱਧਰ ਲਿਆ ਕੇ ਇੰਡੀਅਨ ਆਇਲ ਵਾਲੇ। ਹੋਰ ਇੱਧਰ ਉੱਦਾਂ ਕੋਈ ਪੰਪ ਨਹੀਂ ਹੈਗਾ।
ਉਹ ਵਿੱਚ ਕੀ ਡਿੱਗਿਆ ਹੋਇਆ?
ਉਹ ਤੇਰਾ ਭਲਾ ਹੋ ਜਾਏ, ਲੱਗਦਾ JCB ਵਗੈਰਾ ਡੱਪੀ ਆ ਇੱਧਰ ਸਾਫ਼ ਸੁਫ ਕਰਦਿਆਂ ਤੋਂ।
ਉਹ ਮੂਹਰੇ ਉਹਨਾਂ ਨੇ ਨਾਕਾ ਲਾਇਆ ਵਾ।
ਹਾਂਜੀ,
ਇੱਥੋਂ ਸਾਰਿਆਂ ਨੂੰ ਚੈੱਕ ਕਰਕੇ ਆਈਡੀ ਵੇਖ ਕੇ, ਹਾਂਜੀ, ਫੇਰ ਹੀ ਜਾਣ ਦਿੰਦੇ ਆ।
ਮਤਲਬ ਪਾਸ ਜਿਹੜਾ ਵਾ ਆਦੇ ਨੌਜਵਾਨ ਖੜੇ ਕਾਫੀ, ਉਹ ਮੂਹਰੇ ਬਾਈਕਾਂ ਖੜੀਆਂ ਉਹਨਾਂ ਦੀਆਂ। ਇਹਨਾਂ ਨੂੰ ਮਿਲ ਗਈ ਹਰੀ ਝੰਡੀ।
ਤੁਰ ਪਏ ਸਾਰੇ ਵਹੀਰਾਂ ਘੱਤ ਗਏ।
ਆਹੋ, ਇਹਨਾਂ ਦਾ ਇੱਕ ਬੰਦਾ ਉੱਥੇ ਐਂਟਰੀ ਕਰਾਉਣ ਗਿਆ ਸੀਗਾ ਤੇ ਉਹਨੇ ਲਿਖਾਇਆ ਉੱਥੇ 21 22 ਬਾਈਕਾਂ ਕਹਿੰਦਾ।
ਹਾਂ ਹਾਂ, ਚੱਕੋ ਤਾਂ ਤਾਰੇ ਦੇਖਣ ਚੱਲੇ ਆ, ਬੱਦਲ ਬਹੁਤ ਆ।
ਪਹੁੰਚੋ ਪਹੁੰਚੋ hanle, ਪਰ ਬੱਦਲ ਆ।
ਬਾਕੀ ਪਤਾ ਨਹੀਂ, ਦੇਖੋ ਹੁਣ ਰਾਤ ਨੂੰ ਸਾਫ਼ ਹੁੰਦਾ ਕਿ ਨਹੀਂ, ਇਹਨਾਂ ਦੀ ਕਿਸਮਤ 'ਚ ਹੈਗੇ ਤਾਰੇ ਕਿ ਨਹੀਂ।
ਆਹੋ, ਇੱਥੇ ਕੱਲ ਆਪਾਂ ਨੂੰ ਬਾਈ ਨੇ ਉਹ ਪਿਆਇਆ ਸੀ ਜੂਸ।
ਪੁਲ ਨੂੰ ਕ੍ਰਾਸ ਕਰਦੇ ਹੀ ਸੜਕ ਜਿਹੜੀ ਸਿੰਗਲ ਸੀਗੀ ਉਹ ਡਬਲ ਹੋ ਗਈ ਆ।
ਹਾਂਜੀ, ਤੇ ਹੁਣ leh ਤੱਕ ਇਹ ਇੱਦਾਂ ਹੀ ਜਾਣੀ ਆ।
ਇਹ ਵਾਲੇ ਰੋਡ ਤੇ ਨਹੀਂ ਪਤਾ ਲੱਗਦਾ ਕਦੋਂ ਬੰਦਾ ਕਿੱਥੇ ਪਹੁੰਚ ਜਾਂਦਾ ਮਿੰਟੋ ਮਿੰਟ ਹੀ।
ਧੁੱਪ ਵੀ ਨਿਕਲ ਆਈ, ਪਰ ਭੂਰ ਹੈਗੀ ਆ।
ਹਾਂਜੀ, ਤੇ ਉਹਨਾਂ ਨੇ ਕੀ ਪੁੱਛਿਆ ਤੁਹਾਨੂੰ?
ਉਹਨਾਂ ਨੇ ਕੁਝ ਨਹੀਂ ਪੁੱਛਿਆ ਕਿਉਂਕਿ ਐਂਟਰੀ ਤੇ ਕੱਲ ਆਪਾਂ ਪਾ ਹੀ ਦਿੱਤੀ ਸੀ ਪਾਸ ਦਿਖਾ ਕੇ। ਉਹਨਾਂ ਨੇ ਬਸ ਇਹ ਦੇਖਿਆ ਵੀ ਕਿੱਥੇ ਐਂਟਰੀ ਪਈ ਆ, ਉਹਦੇ ਚੋਂ ਆਊਟ ਕੀਤਾ ਬਸ, ਵੀ ਅੱਜ ਇੰਨੇ ਵਜੇ ਵਾਪਸ ਆ ਗਏ ਆ।
ਅੱਛਾ, ਉਹੀ ਮੈਂ ਇੱਕ ਰਿਕਾਰਡ ਹੁੰਦਾ ਬੰਦਾ ਜਾ ਕੇ ਵਾਪਸ ਆ ਰਿਹਾ ਨਾ।
ਹਾਂ ਬਸ, ਮਤਲਬ ਜੇ ਆਪਾਂ ਇੱਧਰੋਂ ਆਊਟ ਨਾ ਕਰਦੇ, ਹੋਰ ਪਾਸਿਓਂ ਕਰਦੇ, ਉਹ ਉੱਧਰੋਂ ਹੋ ਜਾਣਾ ਸੀ ਵੀ ਇੱਧਰੋਂ ਲੰਘੇ ਇਹ।
ਹਾਂਜੀ,
ਬਸ ਇਹ ਰਿਕਾਰਡ ਆ ਇੱਕ ਤਰ੍ਹਾਂ ਰੱਖੀ ਜਾਣਾ ਉਹਨਾਂ ਨੇ।
ਆ ਤੁਹਾਡੇ ਪਾਸੇ ਪਿਛਲੇ ਪਾਸੇ ਫੇਰ ਰੇਤ ਆ ਗਈ ਹੈ ਨਾ।
ਕੱਲ ਵੀ ਇਹੀ ਆਈ ਸੀ ਇਸ ਮੋੜ ਤੇ ਜਦੋਂ ਇਹ ਵੇਖ ਰਹੇ ਸੀ।
ਸੋਹਣੀ ਲੱਗਦੀ ਹੈ ਉਹਦਾ ਵੈਸੇ, ਕਿਉਂਕਿ ਹਵਾਵਾਂ ਨੇ ਉਹਨੂੰ ਐਨ ਨਾ,
ਆਹੋ, ਲਦਾਖ 'ਚ ਤੁਹਾਨੂੰ ਰਾਜਸਥਾਨ ਵੀ ਵੇਖਣ ਨੂੰ ਮਿਲਦਾ।
ਹਰ ਰੰਗ ਆ ਲਦਾਖ ਦੇ ਵਿੱਚ, ਨਿਰਾ ਇਸ਼ਕ ਲਦਾਖ।
ਹਾਂਜੀ, ਆਹ ਸਹੀ ਬਾਤ ਆ। ਆਦੇ ਮੋਹਰੇ ਨੂੰ ਦੇਖ ਲਓ ਰੇਤਾ ਆਹ
ਹਾਂ, ਤੇ ਕਿੰਨਾ ਸੋਹਣਾ ਸੀਨ ਆਇਆ।
ਸੀਨ ਹੀ ਸੀਨ, ਕਮਾਲ ਆ ਯਾਰ।
ਧੁੱਪ, ਬੱਦਲ, ਪਹਾੜ।
ਕੁਦਰਤ ਕਿੰਨੀ ਮਿਹਰਬਾਨ ਹੋਈ ਹੈ ਨਾ ਇੱਥੇ।
ਸਹੀ ਗੱਲ ਹੈ ਜੀ।
nyoma ਐਂਟਰ ਹੋਣ ਹੀ ਵਾਲੇ ਆ ਤੇ ਇੱਧਰਲੇ ਪਾਸੇ ਪੰਪ ਆ ਗਿਆ। ਲੱਗਦਾ ਨਹੀਂ ਚੱਲਿਆ manpreet, ਪੈ ਗਿਆ ਪੰਗਾ। ਹੁਣ ਆਪਣੇ ਤੋਂ leh ਪਹੁੰਚਣ ਜੋਗਾ ਵੀ ਹੈ ਨਹੀਂ ਤੇਲ। ਇੱਥੇ ਆਪਾਂ ਨੂੰ ਹੁਣ ਬਲੈਕ ਮਾਰਕੀਟ ਚੋਂ ਬਾਏ ਕਰਨਾ ਪਊਗਾ।
ਚਲੋ ਕੋਈ ਨਹੀਂ।
ਇਹਨਾਂ ਦਾ ਜਨਰੇਟਰ ਨਹੀਂ ਚੱਲਿਆ ਲੱਗਦਾ। Close, close, close. ਆਹ ਦੁਕਾਨ ਵਾਲਿਆਂ ਤੋਂ ਪੁੱਛਦੇ ਆ, ਮੂਹਰਲਿਆਂ ਤੋਂ ਜੇ ਮਿਲ ਜਾਵੇ। nyoma ਮੇਨ ਚੌਂਕ 'ਚ ਆ ਤੇ ਇੱਥੋਂ ਆਪਾਂ ਬਲੈਕ 'ਚ ਪੈਟਰੋਲ ਲੈਣਾ ਪਿਆ 150 ਰੁਪਏ ਲੀਟਰ। ਤਾਂ ਬੀਬੀ ਜਿਹੜੀ ਦੁਕਾਨ ਵਾਲੀ ਇਹ ਤੋਂ ਲੈ ਲਿਆ। ਅਗਲਾ ਪੰਪ ਆਉਣਾ ਕਰੂ ਜਾ ਕੇ
ਇਹ ਵਾਲੀ ਦੁਕਾਨ ਤੋਂ ਲਿਆ।
ਤੇ ਉੱਥੋਂ ਪਵਾਵਾਂਗੇ। ਇੱਥੇ ਆਪਦਾ ਮੈਂ ਅਫਸਰ ਵਾਲਾ ਕੰਮ ਹੋਇਆ ਪਿਆ। ਕਹਿੰਦੀ 150 ਹੀ ਵੇਚਦੇ ਆ। ਮੈਂ ਕਿਹਾ ਠੀਕ ਹੈ ਭਾਈ, ਕੋਈ ਗੱਲ ਨਹੀਂ।
ਸਾਰੇ ਪਾਸੇ 150 ਹੀ ਰੇਟ ਆ ਨਾ।
ਹਾਂਜੀ।
ਡਰਬਿੰਗ 'ਚ ਵੀ 150 ਹੀ ਦੇ ਰਹੀ ਸੀ ਆਂਟੀ, ਇੱਧਰ ਵੀ 150 ਹੀ ਆ, ਕੋਈ ਫਰਕ ਨਹੀਂ ਹੈਗਾ। ਉਹ ਪਿੰਡ ਉਹ ਮਤਲਬ ਉਧਰ ਨੂੰ ਤਾਂ ਕੁਛ ਖਾਸ ਹੈ ਵੀ ਨਹੀਂ ਹੈ ਨਾ, ਇਹ ਤਾਂ ਫੇਰ ਵੀ ਥੋੜਾ
ਆਹ ਪੰਪ 100-200 ਮੀਟਰ ਤੇ ਆ ਇਹਨਾਂ ਤੋਂ।
ਨਾਲੇ ਮੇਨ ਸ਼ਹਿਰ ਆ, ਕਸਬਾ ਇੱਕ ਛੋਟਾ ਜਿਹਾ, ਤਾਂ ਵੀ 150 ਹੀ ਲਾ ਰਹੇ।
ਆਹੋ, ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਡਰਮ ਭਰ ਕੇ ਰੱਖੇ ਹੋਣੇ ਜਿਹੜੇ ਬਾਅਦ ਚ ਇਦਾਂ ਵੇਚਦੇ।
ਇਹ ਤਾਂ ਕਹਿੰਦੇ ਹੋਣੇ ਰੋਜ਼ ਹੀ ਪੈਟਰੋਲ ਪੰਪ ਬੰਦ ਹੀ ਰਵੇ,
ਸਹੀ ਗੱਲ ਹੈ।
ਕਿਉਂਕਿ ਉਹਦੇ ਪਿੱਛੇ ਵੀ ਇੱਕ ਗੱਡੀ ਖੜੀ ਨਾ, ਉਹ ਵੀ ਭਰਵਾ ਰਹੇ ਆ।
ਆਹ ਦੇਖੋ, ਆ ਕੇ ਦੇਖੋ। ਮੈਂ ਉਹਨਾਂ ਨੇ ਨਾ ਕੀਪ ਦੇ ਉੱਪਰ ਉਹ ਲਿਫਾਫਾ ਜਾਂ ਲਿਫਾਫਾ ਕਹਿ ਰਿਹਾ ਜਿਹੜਾ, ਨਹੀਂ ਨਹੀਂ ਠੀਕ ਹੈ, ਜਿਹੜਾ ਆਹ ਹੁੰਦਾ ਹੈ, ਮਤਲਬ ਲਿਫਾਫਾ ਹੀ ਆਪਾਂ ਕਹਿੰਦੇ ਇਹਨੂੰ, ਪਰ ਇਹ ਦੂਸਰਾ ਆ ਕੱਪੜੇ ਵਾਲਾ।
ਅੱਛਾ ਅੱਛਾ, ਮੈਂ ਫੜਾਂ ਕੱਪੜੇ ਵਾਲਾ। ਬਾਈਕਰਾਂ ਨੇ ਵੀ, ਜਿਹੜੇ ਬਾਈਕਰਸ ਹੁੰਦੇ ਨੇ, ਉਹਨਾਂ ਨੇ ਵੀ ਦੋ ਦੋ ਪੀਪੀਆਂ ਬੰਨੀਆਂ ਹੁੰਦੀਆਂ ਆਪਣੇ ਸਾਈਡਾਂ ਤੇ।
ਪਰ ਵੈਸੇ ਹੁਣ ਲਦਾਖ 'ਚ ਨਾ ਪ੍ਰੋਬਲਮ ਨਹੀਂ ਹੁੰਦੀ। ਕਿ ਅੱਗੇ ਹੁੰਦਾ ਸੀ ਵੀ ਤਕੜੇ ਤਕੜੇ ਕੈਨ ਚੱਕ ਕੇ ਤੁਰਨਾ ਪੈਂਦਾ ਸੀਗਾ ਹਰੇਕ ਬੰਦੇ ਨੂੰ, ਗੱਡੀ ਵਾਲੇ ਨੂੰ ਵੀ ਤੇ ਬਾਈਕਰ ਨੂੰ ਵੀ। ਹੁਣ ਤਾਂ ਪੰਪ ਹੈਗੇ ਆ ਇਹ ਤਾਂ ਹੁਣ ਚਲੋ ਕੁਦਰਤੀ ਆ ਵੀ ਉਹ ਖਰਾਬ ਹੋਇਆ ਵਾ ਤਾਂ ਪੰਗਾ ਪੈ ਗਿਆ।
ਹਾਂ, ਜੇ ਸਹੀ ਹੁੰਦਾ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਸੀ, ਫਿਰ ਤਾਂ ਆਉਂਦੇ nyoma ਤੋਂ ਭਰਵਾਣਾ ਸੀ ਤਾਂ ਸਿੱਧੇ leh ਪਹੁੰਚ ਜਾਣਾ ਸੀ। ਓਹੋ, ਸੱਟ ਲਿਆ ਥੱਲੇ।
ਪੰਜਾਂ ਦਾ ਡੁੱਲ ਗਿਆ।
ਤੁਸੀਂ ਤਾਂ ਇਰਾਨ ਵਾਲਾ ਕੰਮ ਕਰਨ ਲੱਗ ਗਏ।
ਆਹੋ, ਇਰਾਨ 'ਚ ਦੇਖ ਲਓ, ਨੋਜ਼ਲ ਲਾ ਕੇ ਉਦਾਂ ਹੀ ਛੱਡ ਦਿੰਦੇ ਸੀ ਉਹ। nyoma ਤੋਂ ਅਸੀਂ ਹੁਣ ਬਾਹਰ ਨਿਕਲ ਰਹੇ ਹਾਂ ਤੇ ਇੱਥੋਂ leh ਹੈਗਾ 180 ਕਿਲੋਮੀਟਰ।
ਅੱਜ ਆਪਣਾ ਹੀ ਟਾਰਗੇਟ ਕਿ ਅਸੀਂ leh ਪਹੁੰਚ ਜਾਈਏ। 7 ਵਜੇ ਪਹੁੰਚਾ ਰਿਹਾ ਵਾ।
ਕੋਈ ਹੋਰ ਥਾਂ ਪ੍ਰਭਾਵਿਤ ਨਾ ਕਰੇ ਬਸ, ਜਿੱਦਾਂ ਹੀ ਹਮੇਸ਼ਾ ਕਹਿੰਦੇ ਹੁੰਦੇ ਆ। ਤੇ ਬੀਬੀ ਨੂੰ ਨਾ ਜਿਹੜੀ ਤੇਲ ਵਾਲੀ ਸੀਗੀ, ਮੈਂ ਉਹਨੂੰ ਕਹਿਣਾ, ਮੈਂ ਕਿਹਾ ਦੇਖ ਲੈ ਸਹੀ ਸਹੀ ਲਾ ਲਾ। ਉਹ ਕਹਿੰਦੀ ਵੀ ਸਾਡੀ ਇੱਕ ਯੂਨੀਅਨ ਆ, ਵੀ ਜਦੋਂ ਪੰਪ ਖਰਾਬ ਹੋ ਜਾਵੇ ਤਾਂ ਅਸੀਂ ਤੇਲ ਜਦੋਂ ਵੇਚਣਾ ਨਾ, ਮਤਲਬ ਹੁੰਦਾ ਹੀ ਰਹਿੰਦਾ ਹੋਣਾ ਮੈਨੂੰ ਲੱਗਦਾ ਐਵੇਂ ਇੱਥੇ। ਤੇ ਉਹ ਕਹਿੰਦੀ ਵੀ 1 ਰੁਪਈਆ ਵੀ ਘਟਾਉਂਦੇ ਨਹੀਂ ਆ,
ਅਸੀਂ ਲੁੱਟਣਾ ਹੀ ਆ।
150 ਕਹਿੰਦੀ ਪੱਕਾ ਫਿਕਸ ਆ, ਕਹਿੰਦੀ ਇਹ ਮੇਰਾ ਰੇਟ ਨਹੀਂ ਆ, ਇਹ ਸਾਰਿਆਂ ਦਾ ਇੱਕ ਆ ਕਹਿੰਦੀ।
ਤਾਂ ਹੀ ਤੇ ਮੈਂ ਤੁਹਾਨੂੰ ਕਿਹਾ ਵਾ ਉੱਥੇ ਡਰਬਿੰਗ 'ਚ ਵੀ ਤਾਂ 150 ਸੀ, ਇੱਥੇ ਵੀ ਕੋਈ ਫਰਕ ਤਾਂ ਹੋਣਾ ਚਾਹੀਦਾ ਨਾ, ਪਿੰਡ ਸ਼ਹਿਰ ਦਾ ਕੋਈ ਫਰਕ ਨਹੀਂ ਆ।
ਹਾਂਜੀ, ਯੂਨੀਅਨ ਆ ਇਹਨਾਂ ਦੀ ਪੂਰੀ ਬਈ ਆਦਾ।
ਹੂੰ, ਇਹ ਬਸ ਇੱਕ ਆਪਣੀ ਕੌਮ ਹੀ ਆ ਜਿਹੜੀ ਫ੍ਰੀ।
ਆਹੋ, ਵੀ ਜਦੋਂ ਕੋਈ ਮਤਲਬ ਮੁਸੀਬਤ ਆ ਜਾਵੇ ਤੇ ਉਦੋਂ ਫਿਰ ਆਪਣੇ ਕਹਿੰਦੇ ਵੀ ਆ ਲਓ ਚੱਕੋ ਲੰਗਰ, ਲੰਗਰ ਲੱਗਦੇ ਫਿਰ ਸਾਡੇ।
ਹੂੰ, ਹੋਰ ਇਹ ਬਹੁਤ ਵੱਡੀ ਬਖਸ਼ਿਸ਼ ਹੈ ਆਪਾਂ ਨੂੰ, ਤੇ ਬਾਕੀ ਤਾਂ ਬਸ ਲੁੱਟਣ ਹੀ ਆਏ ਆ।
ਚਲੋ ਇਸੇ ਕਰਕੇ ਹੀ ਆਪਾਂ ਵਿਲੱਖਣ ਆ ਸਾਰਿਆਂ ਤੋਂ, ਤੇ ਇਹ ਵਿਲੱਖਣਤਾ ਇਦਾਂ ਹੀ ਬਣੀ ਰਵੇ ਸਾਡੀ ਕੌਮ ਦੇ ਸਿਰ ਤੇ, ਸਾਡੇ ਗੁਰੂਆਂ ਦਾ ਥਾਪੜਾ ਰਵੇ ਸਾਡੇ ਸਿਰ ਤੇ, ਤੇ ਅਸੀਂ ਬਸ ਵੱਖਰੇ ਦਿਖੀਏ ਸਾਰਿਆਂ ਚੋਂ।
ਹਾਂਜੀ, ਹੂੰ, ਸਹੀ ਗੱਲ ਹੈ।
ਕੋਈ ਨਾ, ਇਹਨਾਂ ਦੇ ਆ 200-400 ਵੱਧ ਲੈਣ ਨਾਲ ਫਿਰ ਕੀ ਹੋ ਜਾਊਗਾ।
ਕਿਹੜਾ ਕੁਝ ਹੋ ਜਾਣਾ ਆ, ਆਪਣਾ ਟਾਈਮ ਸਰ ਗਿਆ ਬਸ, ਚਲੋ ਇੰਨਾ ਹੀ ਬਹੁਤ ਆ।
ਬਿਲਕੁਲ, ਹਾਂਜੀ ਹਾਂਜੀ। ਮਤਲਬ ਵੈਸੇ ਕਹਿ ਰਿਹਾ ਸੀ ਵੀ 150 ਕਿਲੋਮੀਟਰ ਚੱਲ ਜੂਗੀ, ਪਰ ਮੈਂ ਕਿਹਾ ਕਾਹਤੋਂ ਰਿਸਕ ਲੈਣਾ, ਤਾਂ ਕਰਕੇ 5 ਲੀਟਰ ਪਵਾ ਲਿਆ। ਤੇ ਬਾਕੀ ਸਿੰਧ ਮਹਾਰਾਜ ਸਾਡੇ ਬਰਾਬਰ ਨੇ,
ਇੱਧਰ ਦੇਖੋ ਕਿਆ ਕਹਿਣੇ ਨੇ।
ਇਹ ਬੜੇ ਸ਼ਾਂਤ ਨੇ।
ਹਾਂ, ਚੁੱਪਚਾਪ ਐਨ ਆਪਣੇ ਵਹਾਅ 'ਚ ਵਹਿ ਰਹੇ ਨੇ।
ਮਤਲਬ ਇੱਥੇ ਇੰਨਾ ਵਾ ਵੀ ਥੋੜਾ ਜਿਹਾ ਖੁੱਲਾ ਦਾਇਰਾ ਤੇ ਪਾਣੀ ਵੀ ਹੁਣ ਜ਼ਿਆਦਾ ਇੱਥੇ, ਪਰ ਪਤਾ ਨਹੀਂ ਲੱਗ ਰਿਹਾ ਵੀ ਚੱਲ ਰਿਹਾ ਦਰਿਆ ਚੱਲ ਰਿਹਾ ਕਿ ਖੜਾ।
ਹੌਲੀ ਹੌਲੀ ਵਹਿ ਰਿਹਾ, ਹਵਾ ਨਾਲ ਹਿੱਲ ਰਿਹਾ ਨਾ, ਪਤਾ ਲੱਗਦਾ ਕਿ ਥੱਲੇ ਨੂੰ ਵਹਿ ਰਿਹਾ ਆ।
nyoma ਤੋਂ 5 ਮਿੰਟ ਬਾਹਰ ਆ ਕੇ ਅਸੀਂ ਰੁਕੇ ਆ, ਇੰਨੀ ਕੀ ਡਰਾਈਵ ਕੀਤੀ, ਤੇ ਇੱਥੇ ਆਰਮੀ ਕੰਟੀਨ ਆ ਫਿਰ ਇੱਕ, ਤੇ ਅਸੀਂ ਕਿਹਾ ਫਿਰ ਇੱਥੋਂ ਕੁਝ ਖਾ ਲੈਂਦੇ ਆ। ਤੇ ਇਹਨਾਂ ਕੰਟੀਨ ਦੇ ਵਿੱਚੋਂ ਸਮੋਸੇ ਵਗੈਰਾ ਮਿਲ ਜਾਂਦੇ ਆ, ਤੇ ਆਪਾਂ ਫਿਰ ਸਮੋਸੇ ਚਾਹ ਕਰ ਲਈ। ਸਮੋਸੀਆਂ ਇਹ ਦੋ ਹੋਰ ਕਹਿ ਦਿੰਦੇ ਆ ਨਾ। ਵਾਹਵਾ ਟੂਰਿਸਟ ਰੁਕਦੇ ਇੱਥੇ ਆ ਕੇ ਵੀ। ਆਦੇ ਬਾਈਕਰ ਆਏ ਪਏ ਆ। ਵਾਹ ਵੀ ਜਲੰਧਰ ਨੰਬਰ ਖੜੀ ਆ ਥਾਰ PB 08 ਆਪਣੇ ਨਾਲ ਦੀ। ਆਹੋ, ਪੰਜਾਬ ਵਾਲੇ ਲੱਗਦੇ ਆ।
ਖਾ ਪੀ ਕੇ ਤੁਰ ਪਏ ਆ ਆਪਾਂ। ਤੇ ਆਹ ਦੇਖੋ, ਆਹ ਟਾਵਰ ਲੱਗਿਆ, ਇਹ ਆਰਜੀ ਜੇ ਹੁੰਦੇ ਟਾਵਰ, ਪਰ ਨੈਟਵਰਕ ਵਧੀਆ ਸੀਗਾ।
ਹੂੰ।
ਉਹ ਤੇ ਟਾਇਰਾਂ ਵਾਲਾ ਫੰਡੀਸ਼ਨ ਜਿਹਾ ਬਣਾਇਆ।
ਹਾਂਜੀ, ਤੇ ਇੱਕ ਗੱਲ ਤੁਸੀਂ ਪਹਿਲਾਂ ਦੱਸਣੀ ਭੁੱਲ ਗਏ ਸੀਗੇ ਕਿ nyoma ਦੇ ਵਿੱਚੋਂ ਆਪਾਂ ਕੈਸ਼ ਵੀ ਕਢਾਇਆ ਆ, ਉੱਥੇ ATM ਵੀ ਸੀਗਾ।
nyoma ਚੋਂ। ਹਾਂਜੀ, ਮਤਲਬ ਇੱਥੇ ਪਹਿਲਾ ATM ਹਾਲੇ ਸਾਨੂੰ ਇਸ ਪੂਰੇ ਜਿੰਨਾ ਅਸੀਂ ਲਦਾਖ 'ਚ ਟਰੈਵਲ ਕਰ ਲਿਆ, nyoma ਦੇ ਵਿੱਚ ਹੀ ਮਿਲਿਆ, ਹੋਰ ਕਿਤੇ ATM ਹੈ ਨਹੀਂ ਆ।
ਹਾਂਜੀ।
ਤੇ ਬਾਕੀ ਆ ਕੰਟੀਨਾਂ ਦਾ ਵੀ ਬੜਾ ਫਾਇਦਾ ਯਾਰ, ਇਹ ਨਾਰਮਲ ਜਿਹਾ ਰੇਟ ਜਿਹੜਾ ਹੁੰਦਾ ਨਾ, ਉਸ ਰੇਟ ਤੇ ਸਮਾਨ ਦਿੰਦੇ ਆ।
ਆਰਮੀ ਦੀ ਆਰਮੀ ਦੀਆਂ ਕੰਟੀਨਾਂ ਤੁਹਾਨੂੰ ਮਿਲਦੀਆਂ ਹੀ ਰਹਿਣਗੀਆਂ, ਉੱਥੇ ਤੁਸੀਂ ਖਾ ਪੀ ਸਕਦੇ ਹੋ। ਤੇ ਕੈਸ਼ ਜੇ ਕਢਾਉਣਾ ਆ ਤਾਂ ਤੁਸੀਂ ਉਹ nyoma ਚੋਂ ਕਢਾ ਸਕਦੇ, ਜੇਕਰ ਤੁਸੀਂ ਇੱਧਰ ਵਾਲੇ ਏਰੀਏ ਚ ਆਉਂਦੇ ਹੋ ਤਾਂ।
ਹੂੰ ਤੇ ਉਹ nyoma
ਇੱਧਰ ਅਗਲੇ ਪਾਸੇ ਨਾ ਹੁਣ ਸਨੋ ਲੈਪਰਡ ਦੇ ਪਾਣੀ ਪੀਣ ਵਾਲੀ ਜਗ੍ਹਾ ਵੀ ਆਉਂਦੀ ਹੈ,
ਸਨੋ ਲੈਪਰਡ, ਮੈਨੂੰ ਚੇਤਾ ਆ ਗਿਆ, ਮੈਂ ਇੱਥੇ ਕੀ ਆਉਂਦੀ ਸੀ ਉਹ।
ਕਿਉਂਕਿ ਇੱਥੇ ਵੀ ਬਰਫ਼ ਪੈ ਜਾਂਦੀ ਹੈ ਨਾ ਫਿਰ।
ਹਾਂਜੀ,
ਤੇ ਸਨੋ ਲੈਪਰਡ ਹੁਣ ਇਹਨਾਂ ਦਿਨਾਂ ਦੇ ਵਿੱਚ ਤਾਂ ਉੱਪਰ ਐ, ਜਿੱਥੇ ਚੋਟੀਆਂ ਤੇ ਬਰਫ਼ ਪਈ ਹੈ ਨਾ, ਉੱਥੇ ਚੱਲ ਜਾਂਦਾ ਆ।
ਉੱਥੇ ਚੱਲ ਜਾਂਦਾ, ਪਰ ਉਹ ਪਾਣੀ ਪੀਣ ਆਉਂਦਾ ਇੱਥੇ ਥੱਲੇ, ਉਹਦੇ ਲਈ ਚਲੀਆਂ ਜਿਹੀਆਂ ਬਣਾਈਆਂ ਪਈਆਂ ਇਹਨਾਂ ਨੇ ਇੱਥੇ।
ਉਹ ਆਪਾਂ ਅੱਗੇ ਚੱਲ ਕੇ ਦਿਖਾਉਂਦੇ ਆ।
ਕੱਲ ਵੀਡੀਓ ਪਈ ਨਹੀਂ ਸੀਗੀ YouTube ਤੇ Facebook ਤੇ, ਤੇ ਕਮੈਂਟ ਆਉਣ ਲੱਗ ਪੈਂਦੇ ਫਿਰ ਸੱਜਣਾਂ ਦੇ ਜਿਹੜੇ ਫਿਕਰ ਕਰਦੇ ਆ। ਉਹ ਫਿਰ ਆਹ ਟਾਵਰਾਂ ਦਾ ਸਹਾਰਾ ਸੀ ਆਰਮੀ ਵਾਲਿਆਂ ਦਾ, ਇੱਥੋਂ ਆ ਕੇ ਅਸੀਂ ਅਪਲੋਡ ਕੀਤੀ ਆ ਉਹ, ਤੇ ਉਹ ਪਬਲਿਸ਼ ਹੋ ਗਈ ਆ ਰਾਤ ਨੂੰ 8:30 YouTube ਤੇ ਸਵੇਰ ਨੂੰ 7 ਵਜੇ Facebook publish ਹੋ ਜਾਣੀ ਆ। ਸ਼ਡਿਊਲ ਕਰ।
ਇਹ ਨੈਟਵਰਕ ਵਧੀਆ ਸੀਗਾ ਨਾ,
ਹਾਂਜੀ,
ਸਪੀਡ ਵੀ ਸੀਗੀ। ਉੱਦਾਂ ਤਾਂ nyoma 'ਚ ਵੀ ਆਪਾਂ ਕੋਸ਼ਿਸ਼ ਕੀਤੀ, ਪਰ nyoma 'ਚ ਪਈ ਨਹੀਂ, ਇੱਥੇ ਵਧੀਆ ਸੀਗੀ ਸਪੀਡ।
ਸਪੀਡ ਵਧੀਆ ਨਹੀਂ ਉੱਥੇ ਤੇਜ਼ ਨਹੀਂ ਸੀਗਾ ਇੰਟਰਨੈਟ ਉੱਥੇ।
ਹਾਂਜੀ, ਇੱਥੇ ਸਪੀਡ ਚੰਗੀ ਸੀ, ਇਸ ਕਰਕੇ ਅਪਲੋਡ ਹੋ ਗਈ ਹੈ।
ਬਾਈਕਰ ਵੀ ਬਹੁਤ ਜਾ ਰਹੇ ਆ, ਕਈ ਲਦਾਖ ਤੋਂ ਆ ਕੇ ਰੈਂਟ ਕਰ ਲੈਂਦੇ ਬਾਈਕਸ।
ਹਾਂਜੀ।
ਆਹ ਲਾਈਨ ਲੱਗੀ ਆਉਂਦੀ ਤੇ ਆਪਾਂ ਉਸ ਪੁਆਇੰਟ ਤੇ ਵੀ ਪਹੁੰਚ ਗਏ ਆ ਜਿਹੜਾ ਸਨੋ ਲੈਪਰਡ ਦਾ ਵਾਟਰ ਪੁਆਇੰਟ ਆ, ਜਿੱਥੋਂ ਪਾਣੀ ਪੀਂਦੇ ਆ। ਆ ਇੱਧਰ ਮੇਰੇ ਹੱਥ ਟੈਂਕ ਬਣੇ ਆ, ਇਹਨਾਂ ਟੈਂਕਾਂ ਦੇ ਵਿੱਚ ਪਾਣੀ ਭਰਦਾ, ਉਹ ਚਲੀਆਂ ਜਿਹੀਆਂ ਬਣੀਆਂ। ਬਾਕੀ ਆ ਵੱਡਾ ਉਹ ਤੇ ਲਿਖਿਆ, ਜਦੋਂ ਕੱਲ ਆਪਾਂ ਉਧਰੋਂ ਆਉਂਦੇ ਸੀ ਨਾ।
ਉਧਰੋਂ ਆਪਾਂ ਵੇਖਿਆ ਸੀ। ਆਹ ਵਾਲਾ ਹੈ snow leopard water point. Welcome to Nyoma. ਇੱਥੋਂ ਹੀ nyoma ਸ਼ੁਰੂ ਹੋ ਜਾਂਦਾ ਹੈ।
ਹਾਂਜੀ, ਬਾਕੀ ਹੁਣ ਸਿੱਧਾ ਰੋਡ ਇਹ leh ਨੂੰ ਜਾ ਰਿਹਾ।
ਮਾਹੇ ਦੇ ਆਪਾਂ ਉਸ ਪੁਆਇੰਟ ਤੇ ਪਹੁੰਚ ਗਏ ਹਾਂ ਜਿੱਥੋਂ ਕੱਲ ਆਪਾਂ ਆਹ ਵਾਲੇ ਰੋਡ ਤੋਂ ਆ ਕੇ ਚੜ੍ਹੇ ਸੀ। ਇਸ ਰੋਡ ਤੇ ਇੱਧਰ ਖੱਬੇ ਹੱਥ ਪੁੱਗਾ ਵੈਲੀ ਨੂੰ ਰਾਹ ਜਾਂਦਾ ਹੈ, ਸੋਮਰੇਰੀ ਲੇਕ ਨੂੰ ਰਾਹ ਜਾਂਦਾ ਹੈ ਤੇ ਆਪਾਂ ਸਿੱਧੇ leh ਵਾਲੇ ਤੇ ਜਾ ਰਹੇ ਹਾਂ।
nyoma ਤੋਂ ਕਾਫੀ ਅੱਗੇ ਆ ਕੇ ਸਿੰਧ ਦੀਆਂ ਛੱਲਾਂ ਵੀ ਹੁਣ ਤੇਜ਼ ਹੋਣੀਆਂ ਸ਼ੁਰੂ ਹੋ ਗਈਆਂ।
ਹੁਣ ਇਹ
ਹੁਣ ਰੌਲਾ ਵੀ ਸੁਣਨ ਲੱਗ ਪਿਆ।
ਹੁਣ ਇਹ ਰੇੜੇ 'ਚ ਪੈ ਗਿਆ ਨਾ ਪੂਰਾ। ਅੱਗੇ ਲੱਗਦਾ ਹੀ ਨਹੀਂ ਸੀ ਵੀ ਸਿੰਧ ਸਿੰਧ ਆ,
ਵੀ ਦਰਿਆ ਆ।
ਆਹ।
ਹੁਣ ਆਪਣੇ ਰੂਪ ਚ ਦਿਖਣ ਲੱਗਾ ਵਾ ਦਰਿਆ।
ਸੋਹਣੇ ਸੋਹਣੇ ਰਾਵਾਂ ਚੋਂ ਲੰਘ ਕੇ ਅਸੀਂ chumathang ਪਿੰਡ ਆ ਗਏ ਤੇ ਇੱਧਰ ਗੱਡੀ ਕਰਤੀ ਪਾਰਕ। ਤੇ ਆਹ ਮਹਾਰਾਜ ਹੁਣੀ ਜਿਹੜੇ ਆਪਾਂ ਨੂੰ ਪਰਸੋਂ ਮਿਲੇ ਸੀ, ਉਦਣ ਪੁੱਗਾ ਵੈਲੀ ਤੱਕ ਆਏ ਸੀ ਆਪਣੇ ਨਾਲ ਡਰਬਿੰਗ ਤੋਂ, ਤੇ ਇਹਨਾਂ ਦੇ ਘਰੇ ਅਸੀਂ ਪਹੁੰਚ ਗਏ ਹਾਂ। ਇੱਥੇ ਇਹ ਮਿਲ ਗਏ ਸੀਗੇ ਸਾਨੂੰ ਇੱਥੇ, ਕਹਿੰਦੇ ਅੱਜ ਤੁਸੀਂ ਇੱਥੇ ਹੀ ਰੁਕਣਾ ਤੇ ਇਹਨਾਂ ਦੇ ਘਰ ਦਾ ਕੰਮ ਚੱਲ ਰਿਹਾ, ਅੱਜ ਆਪਾਂ ਇਹਨਾਂ ਦੇ ਕੋਲ ਹੀ ਰੁਕਾਂਗੇ।
ਸਾਡੇ ਕੋਲ ਹੀ ਰੁਕਣਾ ਆ। ਕਿਉਂਕਿ ਇਹ ਪਿੰਡ ਜਿਹੜਾ chumathang, ਇਹ ਮੇਨ ਰੋਡ ਤੇ ਹੀ ਆਉਂਦਾ ਨਾ leh ਵਾਲੇ ਤੋਂ ਥੋੜਾ ਉੱਪਰ ਆ, ਮਤਲਬ ਕਿ ਚੜ੍ਹ ਕੇ, ਜ਼ਿਆਦਾ ਚੋਟੀ ਤੇ ਵੀ ਨਹੀਂ ਹੈਗਾ, ਪਰ ਮੇਨ ਰੋਡ ਤੋਂ ਥੋੜਾ ਜਿਹਾ।
ਹਾਂ ਤੇ ਹਾਂ, ਮੇਨ ਤੇ ਹੀ ਹੈ ਇੱਕ ਤਰ੍ਹਾਂ।
ਹਾਂਜੀ।
ਬਾਕੀ ਇੱਥੇ ਸਵੇਰ ਨੂੰ ਆਪਾਂ ਹੁਣ ਵੇਖਾਂਗੇ ਗਰਮ ਪਾਣੀ ਦਾ ਚਸ਼ਮਾ,
ਤੇ ਨਾਲੇ ਆਪਾਂ leh ਲਦਾਖ ਦਾ ਪਿੰਡ ਵੇਖਾਂਗੇ।
ਪਿੰਡ ਵੇਖਾਂਗੇ, ਤੁਹਾਨੂੰ ਪਿੰਡ ਵਿਖਾਉਣਾ, ਇੱਥੋਂ ਦੀ ਖੇਤੀ ਵਿਖਾਉਣੀ, ਇੱਥੋਂ ਦਾ ਰਹਿਣ ਸਹਿਣ ਵਿਖਾਉਣਾ। ਪਹਾੜ ਵੇਖੋ ਉਹ ਕਿੰਨਾ ਸ਼ਾਨਦਾਰ ਆ। ਸੱਪ ਦੀ ਇਦਾਂ ਦੀ ਹੁੰਦੀ ਬਣਤਰ ਜੀ, ਰੰਗ ਜਿਹੜਾ ਨਾ ਪੈਟਰਨ ਆਹ ਇੱਧਰ ਵੀ ਉਦਾਂ ਹੀ ਪਹਾੜ ਆ।
ਦੋ ਰੰਗਾ ਜਿਹਾ।
ਇਦਾਂ ਦੇ ਪਿੰਡ 'ਚ ਸੱਚੀ ਰੁਕਣਾ ਚਾਹੁੰਦਾ ਸੀ ਮੈਂ, ਤੇ ਉਹ ਬਣ ਹੀ ਗਿਆ ਸਬੱਬ। ਇਹ ਕਹਿੰਦੇ ਵੀ ਇੱਥੇ ਰੁਕੋ ਅੱਜ ਤੁਸੀਂ।
ਹਾਂਜੀ, ਅੰਕਲ ਕਹਿੰਦੇ ਅੱਜ ਤੁਸੀਂ ਸਾਡੇ ਕੋਲ ਹੀ ਰੁਕਣਾ ਆ।
मीठा चाय डाल देगा।
ਹਾਂ, ਚਾय।
ठीक है।
अभी मैं चाय लाई, चाय पी।
ਸ਼ੁਕਰੀਆ।
ਲੈ ਵੀ Manpreet ਦੀ ਚਾਹ ਦੇਤੀ ਆਂਟੀ ਨੇ।
साथी, चाय पीगा?
Thank you. नहीं, मैं चाय नहीं पीता।
फिर क्या ले?
ये पी लिया बस।
और पी।
No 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 no.
P, P.
नहीं नहीं, मीठा ज़्यादा है।
अच्छा, फिर क्या पी?
बस बस।
मैं कोका कोला लाई।
ओ नहीं, कोका कोला है, ये देखो हमारे पास है।
बस।
बस बस बस।
ਸ਼ੁਕਰੀਆ। ਚਾय।
ਇਹਨਾਂ ਨੇ ਬੜੀ ਖੇਚਲ ਕੀਤੀ ਹੈ ਬਈ। ਆ ਚਾਹ ਪਾਣੀ ਤੋਂ ਬਾਅਦ ਚ ਹੁਣ ਰੋਟੀ ਪਾਣੀ ਦੀ ਵਾਰੀ ਆ ਗਈ ਤੇ ਚੌਲ, ਦਾਲ ਤੇ ਇੱਧਰ ਪਨੀਰ ਦੀ ਸਬਜ਼ੀ ਬਣਾਈ ਹੈ, ਇੱਧਰ ਰੋਟੀਆਂ ਬਣਾ ਕੇ ਤੇ ਪਰੋਸਤੀਆਂ ਸਾਨੂੰ। ਮਿਹਰਬਾਨੀ, ਸ਼ੁਕਰੀਆ।
ਅੱਜ ਆਪਾਂ ਲਦਾਖ ਦੇ ਇਸ ਪਿੰਡ ਦੇ ਵਿੱਚ ਹੀ ਰੁਕਾਂਗੇ। ਵੈਸੇ ਅਸੀਂ leh ਚਲੇ ਜਾਣਾ ਸੀ, ਕਿਉਂਕਿ ਵੀਡੀਓ ਦੇ ਸ਼ੁਰੂ ਵਿੱਚ ਵੀ ਕਿਹਾ ਸੀਗਾ ਕਿ leh ਜਾਣਾ ਹੈ, ਪਰ ਅੰਕਲ ਹੋਰਾਂ ਨਾਲ ਗੱਲਬਾਤ ਹੋਈ ਤੇ ਉਹ ਕਹਿੰਦੇ ਅੱਜ ਸਾਡੇ ਕੋਲ ਹੀ ਰੁਕੋ, ਤੇ ਦਾਣਾ ਪਾਣੀ ਨੇ ਸਾਨੂੰ ਇੱਥੇ ਹੀ ਰੋਕ ਲਿਆ। ਹੁਣ ਆਪਾਂ ਕੱਲ ਸਵੇਰ ਨੂੰ ਇਹ ਪਿੰਡ ਵੇਖਾਂਗੇ, ਇੱਥੋਂ ਦਾ ਰਹਿਣ ਸਹਿਣ, ਲੋਕਾਂ ਦਾ, ਜ਼ਿੰਦਗੀ ਵੇਖਾਂਗੇ, ਕਿਵੇਂ ਲੋਕ ਕੰਮਕਾਰ ਕਰਦੇ ਨੇ, ਕਿਵੇਂ ਰਹਿੰਦੇ ਨੇ ਲਦਾਖ ਦੇ ਲੋਕ ਪਿੰਡਾਂ ਦੇ ਵਿੱਚ। ਤੇ ਇੱਕ ਗਰਮ ਪਾਣੀ ਦਾ ਚਸ਼ਮਾ ਫੁੱਟਦਾ ਇੱਥੋਂ, ਆਪਾਂ ਉਹ ਵੀ ਵੇਖਾਂਗੇ ਤੇ ਕੱਲ ਨੂੰ ਫਿਰ ਆਪਾਂ leh ਜਾਵਾਂਗੇ। ਤੇ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਖਤਮ। ਜੁੜੇ ਰਹੋ ਸਾਡੇ ਸਫ਼ਰ ਦੇ ਨਾਲ। ਲਦਾਖ ਸੀਰੀਜ਼ ਕਿਵੇਂ ਲੱਗ ਰਹੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗਾ ਲੱਗ ਰਿਹਾ ਤਾਂ ਸ਼ੇਅਰ ਵੀ ਕਰਿਓ। ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਵੇਖਦੇ ਰਹੋ walk with Turna.